ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਜਿਹੜਾ ਮਨਾਇਆ ਗਿਆ, ਬੜੇ ਹੀ ਧੂਮ-ਧਾਮ ਦੇ ਨਾਲ ਦੇਸ਼ ਵਿਦੇਸ਼ ਦੇ ਵਿੱਚ ਰੌਣਕਾਂ ਲੱਗੀਆਂ। ਆਸਟ੍ਰੇਲੀਆ ਦੇ ਵਿੱਚ ਕਿਹੋ ਜਿਹੀਆਂ ਰੌਣਕਾਂ ਸੀ?
ਬਹੁਤ ਹੀ ਵਧੀਆ ਤਰੀਕੇ ਨਾਲ ਸੰਗਤਾਂ ਨੂੰ ਵਧੀਆ ਪ੍ਰੋਗਰਾਮ ਦਿੱਤਾ, ਸੰਗਤਾਂ ਵੱਧ ਤੋਂ ਵੱਧ ਚੜ੍ਹ ਕੇ ਆਈਆਂ।
ਆਸਟ੍ਰੇਲੀਆ ਦੇ ਵਿੱਚ ਖਿਡਾਰੀਆਂ ਨੇ ਨਾਮ ਰੋਸ਼ਨ ਕੀਤਾ ਜੋ ਕਿ ਕਾਫੀ ਪੰਜਾਬ ਦੇ ਨੇ ਉਹਨਾਂ ਵਿੱਚ।
ਸਰਦਾਰ ਹਸ ਹਰਜਸ ਸਿੰਘ, ਜੋ ਕਿ ਰਿਵਸਬੀ ਗੁਰਦੁਆਰੇ ਦੇ ਇਲਾਕੇ ਦੇ ਰਹਿਣ ਵਾਲੇ ਆ, ਉਸ ਮੁੰਡੇ ਨੇ ਆਪਣੇ ਸਿੱਖੀ ਸਰੂਪ ਦੇ ਵਿੱਚ ਤਿੰਨ ਸੌ ਚੌਦਾਂ ਰਨ ਬਣਾ ਕੇ ਇੱਕ ਨਵਾਂ ਰਿਕਾਰਡ ਕ੍ਰਿਕਟ ਆਸਟ੍ਰੇਲੀਆ ਦੇ ਵਿੱਚ ਪੈਦਾ ਕੀਤਾ। ਲੜਕੀਆਂ ਵੱਲੋਂ ਵੀ ਪ੍ਰਿਥਮ ਕੌਰ, ਜੋ ਕਿ ਇੱਥੇ ਦੇ ਸਾਡੇ ਰਹਿਣ ਵਾਲੇ ਸੁੰਦਰ ਕੌਰ ਭੈਣ ਜੀ ਉਹਨਾਂ ਦੀ ਲੜਕੀ ਤੇ ਬਲਰਾਜ ਭਾਜੀ ਉਹਨਾਂ ਦੀ ਲੜਕੀ, ਉਹਨੇ ਨੈਸ਼ਨਲ ਲੈਵਲ ਤੇ ਬਾਕਸਿੰਗ ਦੇ ਵਿੱਚੋਂ silver medal first time ever ਕੁੜੀਆਂ ਨੇ ਵਿੱਚੋਂ ਉਹਨੇ ਲਿਆ। ਅਜਾਇਆ ਸਿੰਘ ਨੇ ਫਿਰ ਨੈਸ਼ਨਲ ਲੈਵਲ, ਇੰਟਰਨੈਸ਼ਨਲ ਲੈਵਲ ਦਾ ਵਰਲਡ ਚੈਂਪੀਅਨਸ਼ਿਪ ਜਿੱਤ ਕੇ ਉਹ ਬੈਲਟ ਵੀ ਜਿੱਤੀ ਆ।
ਮੈਲਬੌਰਨ ਦੇ ਜਿਹੜੇ ਗੁਰਦੁਆਰਾ ਦਾ ਨਾਮ ਫਿਕਸ ਹੋਣਾ ਸੀਗਾ ਗੁਰਦੁਆਰਾ ਸਾਹਿਬ ਜੀ ਦਾ, ਉਸ ਨੂੰ ਲੈ ਕੇ ਕਾਫੀ ਚਰਚਾਵਾਂ ਤੋਂ ਬਾਅਦ ਹੁਣ ਉਹਨਾਂ ਦਾ ਨਾਮ ਫਿਕਸ ਕਰ ਦਿੱਤਾ ਗਿਆ।
ਉਹ ਇੱਕ ਇਸ ਮੌਕੇ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਦੇ ਬਹੁਤ ਹੀ ਵਧੀਆ ਇਹ ਗੌਰਮੈਂਟ ਵੱਲੋਂ ਗਿਫਟ ਕਹਿ ਲਓ ਜਾਂ ਗੌਰਮੈਂਟ ਵੱਲੋਂ ਚੰਗਾ ਹੁੰਗਾਰਾ ਕਹਿ ਲਓ, ਉਸ ਸਾਰੇ ਏਰੀਆ ਦਾ ਨਾਂ ਗੁਰੂ ਨਾਨਕ ਲੇਕ ਹੁਣ ਪਰਮਾਨੈਂਟਲੀ ਰੱਖ ਦਿੱਤਾ।
ਆਸਟ੍ਰੇਲੀਆ ਡਾਇਰੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ ਅਤੇ ਇਸ ਪ੍ਰੋਗਰਾਮ ਦੇ ਵਿੱਚ ਨਜ਼ਰ ਮਾਰਦੇ ਹਾਂ ਆਸਟ੍ਰੇਲੀਆ ਭਰ ਦੀ ਕੁਝ ਖਾਸ ਖਬਰਾਂ ਤੇ। ਤੇ ਇਹਨਾਂ ਖਬਰਾਂ ਤੇ ਵਧੇਰੇ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਹੋਏ ਨੇ ਸਾਡੇ ਸੀਨੀਅਰ ਜਰਨਲਿਸਟ ਕਰਨੈਲ ਸਿੰਘ। ਕਰਨੈਲ ਸਿੰਘ ਜੀ, ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ।
Thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ ਸਾਰੇ ਹੀ Global Punjabtv ਦੇ ਦੇਖਣ ਵਾਲਿਆਂ ਨੂੰ।
ਜੀ ਕਰਨੈਲ ਜੀ, ਜੇਕਰ ਸਭ ਤੋਂ ਪਹਿਲਾਂ ਗੱਲ ਕਰੀ ਜਾਵੇ, ਬੀਤੇ ਦਿਨ ਗੁਰੂ ਪਰ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਜਿਹੜਾ ਮਨਾਇਆ ਗਿਆ, ਬੜੇ ਹੀ ਧੂਮ-ਧਾਮ ਦੇ ਨਾਲ ਦੇਸ਼ ਵਿਦੇਸ਼ ਦੇ ਵਿੱਚ ਰੌਣਕਾਂ ਲੱਗੀਆਂ। ਆਸਟ੍ਰੇਲੀਆ ਦੇ ਵਿੱਚ ਕਿਹੋ ਜਿਹੀਆਂ ਰੌਣਕਾਂ ਸੀਗੀਆਂ?
ਬਿਲਕੁਲ ਜੀ ਬਿਲਕੁਲ, ਸਿੱਖੀਜ਼ਮ ਦੇ ਫਾਊਂਡਰ ਬਾਨੀ ਗੁਰੂ ਗੁਰੂ ਨਾਨਕ ਦੇਵ ਜੀ ਦੇ, ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਮਹਾਰਾਜ ਦੇ ਗੁਰਪੁਰਬ ਦੀਆਂ ਸਾਰੇ ਹੀ ਗੁਰੂ ਘਰਾਂ ਦੇ ਵਿੱਚ ਆਪਣੇ ਆਪਣੇ ਤਰੀਕੇ ਅਨੁਸਾਰ ਪ੍ਰੋਗਰਾਮ ਉਲੀਕ ਕੇ ਬਹੁਤ ਹੀ ਵਧੀਆ ਤਰੀਕੇ ਨਾਲ ਸੰਗਤਾਂ ਨੂੰ ਵਧੀਆ ਪ੍ਰੋਗਰਾਮ ਦਿੱਤਾ। ਸੰਗਤਾਂ ਵੱਧ ਤੋਂ ਵੱਧ ਚੜ੍ਹ ਕੇ ਆਈਆਂ ਆਪਣੀ ਸ਼ਰਧਾ ਆਸਥਾ ਦੇ ਨਾਲ। ਸਪੋਰਟਸ ਵਾਲਿਆਂ ਨੇ, ਕਮੇਟੀਆਂ ਨੇ, ਗੁਰਦੁਆਰੇ ਦੇ ਪ੍ਰਬੰਧਕਾਂ ਨੇ, ਸਾਰੇ ਹੀ ਜਿੰਨੇ ਵੀ ਭਾਈਚਾਰੇ ਹੋਰ ਵੀ ਦੇਸ਼ਾਂ ਦੇ ਲੋਕਾਂ ਨੇ ਵਧਾਈਆਂ ਦਿੱਤੀਆਂ। ਇੱਥੋਂ ਤੱਕ ਕਿ ਆਸਟ੍ਰੇਲੀਆ ਦੇ ਕਾਫੀ ਸਾਰੇ member parliamentarian, Mister Rowland, Honourable Attorney General of Australia, ਤੇ ਕਾਫੀ ਸਾਰੇ ਐਮਪੀ ਮੈਲਬੌਰਨ ਦੇ ਵੀ, ਇੱਦਾਂ ਹੀ ਰੀਟਾ ਸੈਫੋਲੀ, ਪ੍ਰੀਮੀਅਰ ਆਫ ਪਰਥ, ਜਿਹਨੂੰ ਅਸੀਂ ਕਹਿੰਦੇ ਆ ਵੀ ਵੈਸਟਰਨ ਆਸਟ੍ਰੇਲੀਆ, ਵੱਖ-ਵੱਖ ਜਿੰਨੀ ਵੀ ਗੌਰਮੈਂਟ ਦੇ ਅਦਾਰੇ ਆ, ਉਹਨਾਂ ਸਾਰਿਆਂ ਨੇ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਦੇ ਉੱਤੇ ਦੇਖਦਿਆਂ ਹੋਇਆਂ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦੇ ਜਿਹੜੇ ਸਿਧਾਂਤ ਆ, ਖਾਸ ਕਰਕੇ ਆਸਟ੍ਰੇਲੀਅਨ ਵਰਗੇ ਟੈਕਨੀਕਲ ਟੈਕਨੀਕਲ ਸਕਿਲਡ ਪੀਪਲ ਲੋਕਾਂ ਦੇ ਲਈ ਬਹੁਤ ਹੀ ਮਹੱਤਤਾ ਰੱਖਦੇ ਆ। ਉਹਨਾਂ ਸਾਰਿਆਂ ਨੇ ਵਧਾਈਆਂ ਸ਼ੇਅਰ ਕੀਤੀਆਂ। ਧੰਨਵਾਦੀ ਹਾਂ ਅਸੀਂ ਮਿਸਟਰ ਰੋਲੈਂਡ ਦੇ, ਆਸਟ੍ਰੇਲੀਅਨ ਗਵਰਨਮੈਂਟ ਦੇ ਵੱਖ-ਵੱਖ ਅਦਾਰਿਆਂ ਦੇ ਤੇ ਹੋਰ ਆਪੋਜੀਸ਼ਨ ਦੇ ਮੈਂਬਰ ਪਾਰਲੀਮੈਂਟੇਰੀਅਨ ਦਾ ਵੀ, ਤੇ ਤੁਹਾਨੂੰ ਸਾਰਿਆਂ ਨੂੰ ਦੇਖਣ ਵਾਲਿਆਂ ਨੂੰ ਗੁਰੂ ਸਾਹਿਬ ਦੇ ਇਸ ਜੀਵਨ ਤੋਂ ਇੱਕ ਨਵੀਂ ਸੇਧ ਲੈਣ ਲਈ, ਤਰੋ ਤਾਜ਼ਾ ਕਰਨ ਲਈ, ਫੇਰ ਰੀਨਿਊ ਕਰਨ ਲਈ, ਜਿਹਨੂੰ ਆਪਾਂ ਕਹਿ ਦਿੰਦੇ ਆ ਫਰੈਸ਼ ਕਰਨ ਵਾਸਤੇ ਉੱਥੋਂ ਦੇ ਸਟੂਡੈਂਟਸ ਨੇ ਜਾਂ ਇੱਥੋਂ ਦੇ ਯੂਥ ਨੇ ਵੀ ਆਪਣੇ ਆਪਣੇ ਪ੍ਰੋਗਰਾਮ ਲਿਖੇ, ਆਪਾਂ ਅੱਗੋਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਜੀ ਕਰਨੈਲ ਜੀ, ਗੱਲ ਕਰੀ ਜਾਵੇ ਦੇਸ਼ ਵਿਦੇਸ਼ ਦੇ ਵਿੱਚ ਜਿਹੜੇ ਹੈ ਸਪੋਰਟਸ ਹੋ ਰਹੇ ਨੇ, ਸਪੋਰਟਸ ਦੀਆਂ ਗੇਮਾਂ ਹੋ ਰਹੀਆਂ ਨੇ, ਉਸ ਨੂੰ ਲੈ ਕੇ ਖਿਡਾਰੀਆਂ ਦੇ ਵਿੱਚ ਕਾਫੀ ਜੋਸ਼ ਪਾਇਆ ਜਾ ਰਿਹਾ ਹੈ। ਇਸੇ ਤਹਿਤ ਖਬਰ ਇਹ ਵੀ ਆ ਰਹੀ ਹੈ ਕਿ ਆਸਟ੍ਰੇਲੀਆ ਦੇ ਵਿੱਚ ਖਿਡਾਰੀਆਂ ਨੇ ਨਾਮ ਰੋਸ਼ਨ ਕੀਤਾ ਹੈ, ਜੋ ਕਿ ਕਾਫੀ ਪੰਜਾਬ ਦੇ ਨੇ ਉਹਨਾਂ ਵਿੱਚ।
ਬਿਲਕੁਲ ਜੀ ਬਿਲਕੁਲ, ਕਾਫੀ ਸਾਰੇ ਸੋਸ਼ਲ ਮੀਡੀਆ ਤੇ ਵੀ, ਇੰਗਲਿਸ਼ ਮੀਡੀਆ ਤੇ ਵੀ ਅਹ ਸਰਦਾਰ ਹਸ ਹਰਜਸ ਸਿੰਘ ਜੋ ਕਿ ਰਿਵਸਬੀ ਗੁਰਦੁਆਰੇ ਦੇ ਅਹ ਇਲਾਕੇ ਦੇ ਰਹਿਣ ਵਾਲੇ ਆ, ਉਸ ਮੁੰਡੇ ਨੇ ਆਪਣੇ ਸਿੱਖੀ ਸਰੂਪ ਦੇ ਵਿੱਚ ਤਿੰਨ ਸੌ ਚੌਦਾਂ ਰਨ ਬਣਾ ਕੇ ਇੱਕ ਨਵਾਂ ਰਿਕਾਰਡ ਕ੍ਰਿਕਟ ਆਸਟ੍ਰੇਲੀਆ ਦੇ ਵਿੱਚ ਪੈਦਾ ਕੀਤਾ। ਇੱਥੇ ਇਹ ਗੱਲ ਦੇਖਣ ਵਾਲੀ ਆ, ਕੁਛ ਇੱਕ ਲੋਕ ਕਹਿੰਦੇ ਆ ਕਿ ਦਸਤਾਰ ਨੂੰ, ਪੱਗ ਨੂੰ ਜਾਂ ਦਾੜ੍ਹੀ ਨੂੰ ਜਾਂ ਹੋਰ ਦੇਸ਼ਾਂ ਦੇ ਬੰਦਿਆਂ ਨੂੰ ਇੱਥੇ ਕੋਈ ਡਿਸਕ੍ਰਿਮੀਨੇਸ਼ਨ ਆ, ਏਦਾਂ ਦਾ ਕੋਈ ਫਰਕ ਨਹੀਂ। ਤੁਹਾਡੇ ਨਾਲ ਇਹ ਤੁਸੀਂ ਸਾਰਿਆਂ ਨੇ ਖਬਰਾਂ ਤਾਂ ਸ਼ੇਅਰ ਕੀਤੀਆਂ ਹੀ ਹੋਣਗੀਆਂ ਵੀ ਕ੍ਰਿਕਟ ਦੇ ਵਿੱਚ ਉਸ ਸਟਾਰ ਨੇ ਤਿੰਨ ਸੌ ਚੌਦਾਂ ਰਨ ਬਣਾ ਕੇ ਥੋੜੇ ਟਾਈਮ ਦੇ ਵਿੱਚ ਬਹੁਤ ਹੀ ਵੱਡੇ ਲੈਵਲ ਤੇ ਓਪਨ ਕਰਤਾ ਆਪਣਾ ਰਸਤਾ ਕ੍ਰਿਕਟ ਟੀਮ ਦੇ ਵਿੱਚ ਜਾਣ ਵਾਸਤੇ। ਸਾਰੀ ਕੌਮ ਨੂੰ, ਪੰਜਾਬੀਅਤ ਨੂੰ, ਸਾਰਿਆਂ ਨੂੰ, ਉਹਨਾਂ ਦੇ ਮਾਪਿਆਂ ਤੇ ਵੀ ਤੇ ਹਰਜਸ ਸਿੰਘ ਤੇ ਵੀ ਬਹੁਤ ਮਾਣ ਆ। ਇਸੇ ਤਰ੍ਹਾਂ ਕੋਮਲ ਕਪੂਰ, ਜੇ ਤੁਹਾਨੂੰ ਦੱਸੀਏ, ਲੜਕੀਆਂ ਵੱਲੋਂ ਵੀ ਪ੍ਰਿਥਮ ਕੌਰ ਜੋ ਕਿ ਇੱਥੇ ਦੇ ਸਾਡੇ ਰਹਿਣ ਵਾਲੇ ਸੰਦਰ ਕੌਰ ਭੈਣ ਜੀ ਉਹਨਾਂ ਦੀ ਲੜਕੀ ਤੇ ਬਲਰਾਜ ਭਾਜੀ ਉਹਨਾਂ ਦੀ ਲੜਕੀ, ਉਹਨੇ ਨੈਸ਼ਨਲ ਲੈਵਲ ਤੇ ਬਾਕਸਿੰਗ ਦੇ ਵਿੱਚੋਂ silver medal first time ever ਕੁੜੀਆਂ ਨੇ ਵਿੱਚੋਂ ਉਹਨੇ ਲਿਆ ਤੇ ਉਹਨੇ ਵੀ ਸਾਰੀ ਕੌਮ ਦਾ ਨਾਮ ਵੀ ਉੱਚਾ ਕੀਤਾ, ਜਿੱਥੇ ਜਿਸੇ ਇਹ ਵੀ ਦੱਸ ਦਿੱਤਾ ਵੀ ਆਸਟ੍ਰੇਲੀਆ ਦੇ ਵਿੱਚ ਤੁਹਾਡੀ ਟੈਲੈਂਟ ਨੂੰ, ਸਕਿੱਲ ਨੂੰ ਪ੍ਰਫੁੱਲਤ ਕਰਨ ਦਾ ਬਹੁਤ ਹੀ ਵਧੀਆ ਮੌਕੇ ਆ ਆਉਣ ਵਾਲੇ ਸਮੇਂ ਦੇ ਵਿੱਚ। ਧੰਨਵਾਦੀ ਹਾਂ ਆਸਟ੍ਰੇਲੀਅਨ ਸਿੱਖ ਗੇਮਜ਼ ਐਸੋਸੀਏਸ਼ਨ ਦਾ ਵੀ ਸਾਰਿਆਂ ਦੇ। ਤੇ ਅੱਗੇ ਆਪਾਂ ਹੋਰ ਜੇ ਗੱਲ ਕਰੀਏ ਨੰਬਰ ਤਿੰਨ ਦੇ ਉੱਤੇ, ਇੱਥੋਂ ਦੇ ਹੀ ਜੰਮਪਲ ਸਰਦਾਰ ਪੁਰਸ਼ੋਤਮ ਸਿੰਘ, ਗ੍ਰਿਫਤ ਦੇ ਵਿੱਚ ਕਾਫੀ ਸਿੰਘ ਮਸ਼ਹੂਰ ਆ ਸਾਡੇ, ਜਥੇਦਾਰ ਕਹਿੰਦੇ ਆ, ਉਹਨਾਂ ਦੇ ਪੋਤਿਆਂ ਨੇ, ਤਿੰਨਾਂ ਹੀ ਭਰਾਵਾਂ ਨੇ ਕਿੱਕ ਬਾਕਸਿੰਗ ਦੇ ਵਿੱਚ ਪਹਿਲਾਂ ਵੀ ਤਗਮੇ ਲਏ ਹੁਣ ਅਜਾਇਆ ਸਿੰਘ ਨੇ ਫਿਰ national level, international level ਦਾ ਵਰਲਡ ਚੈਂਪੀਅਨਸ਼ਿਪ ਜਿੱਤ ਕੇ ਉਹ ਬੈਲਟ ਵੀ ਜਿੱਤੀ ਆ, ਤੁਸੀਂ ਦੇਖ ਸਕਦੇ ਆ, ਗੋਲਡ ਮੈਡਲ ਲਿਆ। ਉਹਦੇ ਭਰਾ ਨੇ ਵੀ ਇਦਾਂ ਹੀ, ਤਿੰਨੇ ਹੀ ਜਿਨ੍ਹਾਂ ਨੂੰ ਕੋਈ ਅਸੀਂ ਗੋਲਡਨ ਬ੍ਰਦਰਜ਼ ਕਹਿ ਸਕਦੇ ਹਾਂ, ਨੈਕਸਟ ਜਨਰੇਸ਼ਨ, ਇਹਨਾਂ ਸਿੰਘ ਤਿੰਨ ਭਰਾਵਾਂ ਨੇ ਸਾਰੀ ਹੀ ਕੌਮ ਦਾ ਨਾਮ, ਸਾਰੀ ਹੀ ਨੇਸ਼ਨ ਦਾ ਨਾਮ ਬਹੁਤ ਹੀ ਉੱਚਾ ਕੀਤਾ। ਉਹਨਾਂ ਦੀ ਚੜ੍ਹਦੀ ਕਲਾ ਸਾਰਿਆਂ ਦੇ ਲਈ ਅਸੀਂ ਅਰਦਾਸ ਕਰਦੇ ਹਾਂ, ਅੱਗੋਂ ਵੀ ਇਸ ਤਰ੍ਹਾਂ ਆਪਣੀਆਂ ਮੱਲਾਂ ਮਾਰਦੇ ਰਹਿਣ, ਇਹ ਪ੍ਰੇ ਕਰਦੇ।
ਜੀ ਕਰਨੈਲ ਜੀ, ਕਿਹਾ ਜਾਂਦਾ ਹੈ ਕਿ ਆਸਟ੍ਰੇਲੀਆ ਦੇ ਵਿੱਚ ਹਰ ਸਾਲ ਐਨੂਅਲ ਸਿੱਖ ਗੇਮਾਂ ਹੁੰਦੀਆਂ ਨੇ। ਆਖਿਰਕਾਰ ਇਸ ਵਾਰ ਐਨੂਅਲ ਸਿੱਖ ਗੇਮਾਂ ਨੂੰ ਲੈ ਕੇ ਕੀ ਅਪਡੇਟ ਹੈ?
ਬਿਲਕੁਲ ਜੀ, ਕਮੇਟੀ ਨੇ ਹੁਣ ਤੋਂ ਹੀ ਮੈਲਬਨ ਦੇ ਵਿੱਚ ਤਿਆਰੀਆਂ ਸ਼ੁਰੂ ਕਰ ਦਿੱਤੀਆਂ, ਜੋ ਕਿ ਗੇਮਾਂ ਹਰ ਸਾਲ ਅਪ੍ਰੈਲ ਦੇ ਵਿੱਚ ਵਿਸਾਖੀ ਤੋਂ ਪਹਿਲਾਂ ਇਹ ਐਨੂਅਲ ਸਿੱਖ ਗੇਮ ਦੇ ਇੱਕ ਹਿਸਟੋਰੀਕਲ ਬਹੁਤ ਹੀ ਵੱਡਾ ਪ੍ਰੋਗਰਾਮ ਹੁੰਦਾ ਆ। ਇਹਨੂੰ ਇਹਨੂੰ ਨੇਪਰੇ ਚੜ੍ਹਨ ਲਈ ਵੀ ਬਹੁਤ ਸਾਰੇ ਵਲੰਟੀਅਰਸ ਦੀ ਵੀ ਲੋੜ ਆ, ਪਰ ਇਸ ਵੇਲੇ ਉਹਨਾਂ ਦੇ ਕਮੇਟੀ ਦੇ ਪ੍ਰਤੀਨਿਧਾਂ ਵੱਲੋਂ ਇਹ ਬੇਨਤੀ ਕੀਤੀ ਗਈ ਆ ਕਿ ਸਪਾਂਸਰਸ਼ਿਪ ਜਿਹੜੇ ਦੀ ਐਡਵਰਟਾਈਜ਼ਮੈਂਟ ਕਰਨੀ ਹੁੰਦੀ ਆ, ਗੋਲਡਨ, ਸਿਲਵਰ, ਇਦਾਂ ਦੇ ਦੋ ਤਿੰਨ ਲੈਵਲ ਦੇ ਸਪਾਂਸਰ ਵਾਲਿਆਂ ਦੀ ਬਹੁਤ ਜ਼ਿਆਦਾ ਲੋੜ ਆ। ਉਹ ਛੇਤੀ ਤੋਂ ਛੇਤੀ ਕੰਟੈਕਟ ਕਰ ਸਕਦੇ ਆ। ਪ੍ਰਦੀਪ ਪੰਗਲੀ ਜੀ ਹੈਗੇ ਆ ਉੱਥੇ ਦੀ ਕਮੇਟੀ ਮੈਲਬਨ ਦੀ, ਨਾਲ ਤੁਸੀਂ ਤੁਹਾਨੂੰ ਅਸੀਂ ਲਿੰਕ ਭੇਜਦੇ ਆ, ਉਹ ਤੁਸੀਂ ਦੇਖ ਸਕਦੇ ਆ। ਉਹਨਾਂ ਨਾਲ ਕੰਟੈਕਟ ਕਰਕੇ ਤਿੰਨ ਤੋਂ ਪੰਜ ਤਰੀਕ ਦੇ ਅਪ੍ਰੈਲ ਦੇ ਵਿੱਚ ਦੋ ਵੀਹ ਸੌ ਛੱਬੀ ਦੇ ਵਿੱਚ ਦੇ ਲਈ ਤੁਸੀਂ ਆਪਣੀਆਂ ਸਪਾਂਸਰ ਪਰਮਾਨੈਂਟ ਰਜਿਸਟਰਡ ਕਰ ਸਕਦੇ ਆ। ਸੋ ਨਾਲ ਨਾਲ ਆਪਾਂ ਇਹ ਵੀ ਦੱਸ ਦਈਏ ਵੀ ਐਤਕੀ ਪਾਵਰ ਲਿਫਟਿੰਗ ਵਾਲੇ ਮੁੰਡਿਆਂ ਨੇ ਵੀ ਜਿਹੜਾ ਦਿੱਲੀ ਦੇ ਵਿੱਚ ਸਿੱਖ ਨਸਲ ਕੁਸ਼ੀ ਹੋਈ ਸੀ, ਜੋ ਕਿ ਸਿੱਖ ਕਦੀ ਵੀ ਕਿਤੇ ਵੀ ਜਾਣ ਭੁੱਲ ਨਹੀਂ ਸਕਦੇ, ਟਾਇਰ ਪਾ ਪਾ ਕੇ ਕਿੱਦਾਂ ਉਹਨਾਂ ਨੇ ਬਿਲਕੁਲ ਦੱਸਿਆ ਵੀ ਤੁਸੀਂ ਇਸ ਦੇਸ਼ ਦੇ ਨਾਗਰਿਕ ਨਹੀਂ ਹੈਗੇ, ਤੁਸੀਂ ਗੁਲਾਮ ਆ। ਕਿਤੇ ਵੀ ਕੋਈ ਗੋਲੀ ਚੱਲਦੀ ਆ ਜਾਂ ਕੋਈ ਪ੍ਰਧਾਨ ਮੰਤਰੀ ਜਾਂ ਉੱਥੇ ਦੇ ਕੋਈ ਬਸ਼ਿੰਦਿਆਂ ਨੂੰ ਉਹਨੂੰ ਦੱਸਦਾ, ਉਹਨੂੰ ਪਰਸਨਲ ਭੁਗਤਣੀ ਪੈਂਦੀ ਆ, ਨਾ ਕਿ ਉਹਦੇ ਪਰਿਵਾਰ ਨੂੰ ਜਾਂ ਉਹਦੀ ਕੌਮ ਨੂੰ ਜਾਂ ਕਿਸੇ ਨੂੰ। ਇਹ ਕਲੰਕ ਵਾਸਤੇ, ਇਹ ਕਲੰਕ ਨੂੰ ਸਾਰਿਆਂ ਨੂੰ ਯਾਦ ਕਰਦਿਆਂ ਹੋਇਆਂ ਭਾਰਤੀ ਸੱਭਿਅਤਾ ਦਾ ਜਿਹੜਾ ਕਲੰਕ ਆ, ਇਹਨੂੰ ਤਰੋ ਤਾਜ਼ਾ ਕਰਦੇ ਆ, ਇਹ ਯਾਦ ਨੂੰ ਮਹਿਸੂਸ ਕਰਦੇ ਆ, ਇਹ ਪੀੜਾ ਨੂੰ ਮਹਿਸੂਸ ਕਰਦੇ ਆ। ਇਦਾਂ ਹੀ ਪਾਵਰ ਲਿਫਟਿੰਗ ਬਾਕਸਿੰਗ ਦੇ ਵਾਲਿਆਂ ਨੇ ਵੀ ਤੇ ਪਾਵਰ ਲਿਫਟਿੰਗ ਵਾਲੇ ਵੇਟ ਲਿਫਟਿੰਗ ਵਾਲਿਆਂ ਨੇ ਵੀ ਗੁਰਦੁਆਰਾ ਸਾਹਿਬ ਵਿਖੇ ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਵੱਲੋਂ ਆਯੋਜਿਤ ਕਰਕੇ ਪ੍ਰੋਗਰਾਮ ਲਿਖੇ ਗਏ। ਯੂਥ ਨੂੰ ਯੂਥ ਨੇ ਆਪਣੇ ਆਪ ਹੀ ਅੱਗੋਂ ਨੈਕਸਟ ਪੀੜ੍ਹੀ ਨੂੰ ਵੀ ਇਹ ਸੰਦੇਸ਼ ਦੁੱਖ ਭਰਿਆ ਸਾਂਝਾ ਕਰਨ ਵਾਸਤੇ ਦੱਸ ਦਿੱਤਾ ਵੀ ਜਿੱਦਾਂ ਜਿਊਸ ਨਾਲ ਹੋਇਆ ਸੀ, ਉਸ ਤੋਂ ਵੀ ਭੈੜਾ ਸਾਡੇ ਨਾਲ ਹੋਇਆ, ਸਿੱਖ ਕੌਮ ਨਾਲ ਹੋਇਆ, ਪੰਜਾਬ ਨਾਲ ਹੋਇਆ, ਪੰਜਾਬੀ ਬੋਲਣ ਵਾਲਿਆਂ ਹੋਇਆ, ਕੜਾ ਪਾਉਣ ਵਾਲਿਆਂ ਦੇ ਨਾਲ ਹੋਇਆ, ਭੈਣਾਂ ਦੇ ਨਾਲ ਹੋਇਆ। ਉਸੇ ਹੀ ਗੁਰੂ ਨੇ ਜਿਨ੍ਹਾਂ ਨੇ ਕਿਹਾ ਸੀ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਜੋ ਗੁਰੂ ਕਿ ਅੱਜ ਕੱਲ੍ਹ ਦੇ ਪੱਤਰਕਾਰੀ ਦੇ ਜਾਂ ਮੀਡੀਆ ਦੇ ਯੁੱਗ ਦੇ ਪਹਿਲੇ ਗੁਰੂ ਜਿਨ੍ਹਾਂ ਨੇ ਕਿ ਆਵਾਜ਼ ਬੁਲੰਦ ਕੀਤੀ, ਰਾਜੇ ਪਾਪ ਕਮਾਉਂਦੇ ਉਲਟੀ ਬਾੜ ਖੇਤ ਕੋ ਖਾਈ, ਜਾਂ ਕਾਜੀ ਹੋਏ ਰਿਸ਼ਵਤੀ ਵੱਢੀ ਲੈ ਕੇ ਹੱਕ ਗਵਾਈ, ਇਸਤਰੀ ਪੁਰਖੇ ਦਾਮ ਹਿੱਤ ਭਾਵੈ ਆਏ ਕਥਾ ਹੋ ਜਾਈ, ਉਹਨੂੰ ਪਰਤਿਆ ਵਰਤਿਆ ਪਾਪ ਸਭ ਜਗ ਮਾਹੀ। ਉਹੀ ਪਸਾਰਾ ਦਿਨ ਤੋਂ ਦਿਨ ਦੇਖਿਆ ਜਾਵੇ ਤਾਂ ਹੱਲੇ ਵੀ ਉਹੀ ਰਾਜ ਆ, ਵੱਢੀ ਨਾਲ ਕੰਮ ਹੁੰਦੇ ਆ, ਇਸਤਰੀਆਂ ਨਾਲ ਧੱਕਾ ਹੁੰਦਾ ਆ, ਕਿੱਦਾਂ ਹੱਲੇ ਵੀ ਸਭ ਤੋਂ ਜ਼ਿਆਦਾ ਬਲਾਤਕਾਰ ਇੰਡੀਆ ਦੇ ਖੇਤਰ ਦੇ ਵਿੱਚ ਹੋ ਰਿਹਾ ਤੇ ਸੁਣਵਾਈ ਕੋਈ ਨਹੀਂ। ਉਹਨਾਂ ਨੂੰ, ਉਹਨਾਂ ਦੇ ਦੋਸ਼ੀਆਂ ਨੂੰ ਜੇਲ੍ਹਾਂ ਤੋਂ ਬਾਹਰ ਤੁਰੇ ਫਿਰਦੇ ਆ, ਜੇ ਕੋਈ ਪੋਲੀਟੀਕਲ ਸਿਸਟਮ ਹੈ ਰਾਜਿਆਂ ਦਾ ਇੱਦਾਂ ਦਿਆਂ ਦਾ, ਤੇ ਉਹੋ ਹੀ ਬੰਦਿਆਂ ਨੂੰ ਉਹਨਾਂ ਉਹਨਾਂ ਨਾਲ ਧੱਕਾ ਹੁੰਦਾ ਤੇ ਉਹ ਜੇ ਕਿਸੇ ਹੋਰ ਨਾਲ ਕੋਈ ਆਵਾਜ਼ ਉਠਾਉਂਦਾ ਉਹਦੇ ਉੱਤੇ ਕਿੱਦਾਂ ਦੇ ਕੇਸ ਪਾ ਕੇ ਜੇਲ੍ਹਾਂ ਦੇ ਵਿੱਚ ਤੁੰਨ ਦਿੱਤੇ ਜਾਂਦੇ ਆ। ਜਿਸ ਗੁਰੂ ਦਾ ਗੁਰਪੁਰਬ ਹੁਣ ਮਨਾਇਆ ਜਾਣਾ, ਗੁਰੂ ਸਾਰੀ ਹੀ ਦੁਨੀਆ ਦੇ ਉੱਤੇ, ਵਰਲਡ ਦੇ ਉੱਤੇ ਗੁਰੂ ਤੇਗ ਬਹਾਦਰ ਮਹਾਰਾਜ ਮਹਾਰਾਜ ਜੀ ਦੇ ਸ਼ਹੀਦੀ ਦਿਵਸ ਨੂੰ, ਸੈਕਰੀਫਾਈਸ ਨੂੰ, ਜਿਨ੍ਹਾਂ ਨੇ ਕਿ ਫੇਰ ਮੈਂ ਕਹਿੰਦਾ ਇਸ ਪੂਰੇ ਏਰੀਏ ਦੀ ਖਲਕਤ ਨੂੰ ਬਚਾਇਆ ਹੋਵੇ ਆਪਣਾ ਬਲੀਦਾਨ ਦੇ ਕੇ। ਜਦੋਂ ਉਹਨਾਂ ਕੋਲ ਕਸ਼ਮੀਰੀ ਪੰਡਤ ਆਏ ਵੀ ਆਪਣੇ ਕਿਸੇ ਗੁਰੂ ਦੀ ਤੁਸੀਂ ਕੁਰਬਾਨੀ ਦਿਓ ਤਾਂ ਔਰੰਗਜ਼ੇਬ ਜ਼ੁਲਮਾਂ ਦਾ ਅੰਤ ਨਾਸ ਹੋ ਸਕਦਾ ਹੈ, ਤੇ ਗੁਰੂ ਸਾਹਿਬ ਨੇ ਆਪਣੇ ਪਿਆਰਿਆਂ ਦੇ ਨਾਲ, ਪੰਜਾਂ ਪਿਆਰਿਆਂ ਨਾਲ ਜਾ ਕੇ ਜਾ ਕੇ ਕੁਰਬਾਨੀ ਕੀਤੀ, ਸਿਰ ਦਿੱਤਾ। ਉਹ ਸੀਸ ਦੇਣ ਦੇ ਦਿੱਤੇ ਹੋਣ ਦੇ ਬਾਵਜੂਦ ਵੀ ਇਸ ਤਰ੍ਹਾਂ ਦੀਆਂ ਹਾਲੇ ਵੀ ਗੱਲਾਂ ਹੋਣੀਆਂ ਸਿੱਖ ਕੌਮ ਦੇ ਨਾਲ ਬਹੁਤ ਹੀ ਮਾੜੇ ਦਿਨਾਂ ਦੀਆਂ ਨਿਸ਼ਾਨੀਆਂ ਆ ਇਹ ਇਹਨਾਂ ਭਾਰਤੀ ਸੱਭਿਅਤਾ ਲਈ। ਪਰ ਇੱਥੇ ਇਹਨਾਂ ਨੂੰ ਦੇਖਣਾ ਬਣਦਾ ਆ ਮਨੁੱਖੀ ਹੱਕਾਂ ਵਾਲਿਆਂ ਨੂੰ, ਯੂਐਨਓ ਵਾਲਿਆਂ ਨੂੰ, ਵੀ ਇਹ ਮਨੁੱਖਤਾ ਦੇ ਹੱਕਾਂ ਵਾਸਤੇ ਆਵਾਜ਼ ਬੁਲੰਦ ਕਰਨੀ ਜਾਂ ਰਿਲੀਜੀਅਸ ਫਰੀਡਮ ਦੀ ਗੱਲ ਕਰਨੀ, ਜੈਂਡਰ ਦੀ ਗੱਲ ਕਰਨੀ। ਸਿੱਖਾਂ ਦੇ ਵਿੱਚ ਵੀ ਹੱਲੇ ਵੀ ਜੈਂਡਰ ਨੂੰ ਉਹ ਗੱਲ ਨਹੀਂ ਮਿਲਦੀ ਜਦੋਂ ਤੁਸੀਂ ਪਹਿਲਾਂ ਹੀ ਟੈਸਟ ਕਰਵਾ ਲੈਂਦੇ ਆ। ਬਹੁਤ ਸਾਰੀਆਂ ਖਾਮੀਆਂ ਜਿਨ੍ਹਾਂ ਨੂੰ ਕਿ ਇਸ ਦਿਨ ਤੋਂ ਸੇਧ ਦੇਣੀ ਬਣਦੀ ਆ। ਗੁਰੂ ਨਾਨਕ ਸਾਹਿਬ ਨੂੰ ਯਾਦ ਕਰਦੇ ਆ, ਇਹਨਾਂ ਦੇ ਉੱਤੇ ਪ੍ਰੋਗਰਾਮ ਉਲੀਕੇ ਗਏ ਆ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪ੍ਰੋਗਰਾਮ ਸਾਰੇ ਕਿਤੇ ਜਿੱਦਾਂ ਲੱਖਾਂ ਦੇ ਕਰੋੜਾਂ ਦੇ ਹਿਸਾਬ ਨਾਲ ਪਾਠ ਰੱਖੇ ਹੋਏ, ਸਹਿਜ ਪਾਠ। ਸਰਦਾਰ ਜਤਿੰਦਰ ਸਿੰਘ ਜਤਿੰਦਰ ਸਿੰਘ ਜੀ ਉੱਪਲ ਸਾਹਿਬ ਜੋ ਕਿ ਮੈਲਬੌਰਨ ਦੇ ਨੇ, ਬਹੁਤ ਵੱਡੇ ਪਰਉਪਕਾਰੀ ਆ, ਫਿਲੈਂਥਰੋਪੀ ਅੱਜ ਆਪਾਂ ਕਹਿੰਦੇ ਆ, ਉਹਨਾਂ ਨੇ ਆਪ ਹੋ ਕੇ ਆਪ ਸੇਵਾਵਾਂ ਕਰਾ ਕੇ ਪੋਥੀਆਂ ਦੇ ਕੇ ਘਰਾਂ ਦੇ ਵਿੱਚ ਸਾਰੇ ਕਿਤੇ ਬਾਈ ਨਵੰਬਰ ਤੋਂ ਲੈ ਕੇ ਇਹ ਪੂਰਾ ਹਫ਼ਤਾ ਗੁਰੂ ਤੇਗ ਬਹਾਦਰ ਜੀ ਦੇ ਸਾਰੇ ਹੀ ਉਹਨਾਂ ਦੇ ਹੀ ਸੰਦਰਭ ਦੇ ਵਿੱਚ ਪ੍ਰੋਗਰਾਮ ਉਲੀਕੇ ਜਾ ਰਹੇ ਆ। ਤੁਸੀਂ ਵੀ ਆਪਣੇ ਗੁਰਦੁਆਰਿਆਂ ਨਾਲ ਕੰਟੈਕਟ ਕਰ ਸਕਦੇ।
ਜੀ ਕਰਨੈਲ ਜੀ, ਉੱਧਰ ਗੱਲ ਕੀਤੀ ਜਾਵੇ, ਕਿਹਾ ਜਾ ਰਿਹਾ ਕਿ ਮੈਲਬੌਰਨ ਦੇ ਜਿਹੜੇ ਗੁਰਦੁਆਰਾ ਦਾ ਨਾਮ ਫਿਕਸ ਹੋਣਾ ਸੀਗਾ ਗੁਰਦੁਆਰਾ ਸਾਹਿਬ ਜੀ ਦਾ, ਉਸ ਨੂੰ ਲੈ ਕੇ ਕਾਫੀ ਚਰਚਾਵਾਂ ਤੋਂ ਬਾਅਦ ਹੁਣ ਉਹਨਾਂ ਦਾ ਨਾਮ ਫਿਕਸ ਕਰ ਦਿੱਤਾ ਗਿਆ।
ਹਾਂਜੀ, ਇਹ ਉੱਥੇ ਦੇ ਗੁਰਦੁਆਰਿਆਂ ਨੇ ਇਹ ਸਾਰਿਆਂ ਨੇ ਕੀਤਾ ਸੀ ਉਪਰਾਲਾ। ਇੱਕ ਉੱਥੇ ਲੇਕ ਆ ਜੀ ਪਾਰਕ ਦੇ ਵਿੱਚ ਐਕਚੁਅਲੀ, ਉਹਦਾ ਨਾਂ ਗੁਰੂ ਨਾਨਕ ਲੇਕ।
ਜੀ
ਉਹ ਤੇ ਹੁਣ ਪੂਰੀ ਡਿਸਕਸ਼ਨ ਹੋਈ ਆ ਤੇ ਉਹ ਆਪੋਜੀਸ਼ਨ ਨੇ ਥੋੜਾ ਬਹੁਤਾ ਕੀਤਾ ਨਾ ਨੁੱਕਰ ਜਿਹੀ ਜਿੱਦਾਂ ਕਰਦੇ ਹੁੰਦੇ, ਬਾਕੀ ਸਾਰਿਆਂ ਨੇ ਈਵਨ ਸਾਰਿਆਂ ਨੇ ਉਹ ਉਹਨਾਂ ਨੂੰ ਅਪਰੂਵ ਕਰਤਾ, ਰਜਿਸਟਰਡ ਹੋ ਗਿਆ। ਉਹ ਇੱਕ ਇਸ ਮੌਕੇ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਦੇ ਬਹੁਤ ਹੀ ਵਧੀਆ ਇਹ ਗੌਰਮੈਂਟ ਵੱਲੋਂ ਗਿਫਟ ਕਹਿ ਲਓ ਜਾਂ ਗੌਰਮੈਂਟ ਵੱਲੋਂ ਚੰਗਾ ਹੁੰਗਾਰਾ ਕਹਿ ਲਓ, ਉਸ ਸਾਰੇ ਏਰੀਆ ਦਾ ਨਾਂ ਗੁਰੂ ਨਾਨਕ ਲੇਕ ਹੁਣ ਪਰਮਾਨੈਂਟਲੀ ਰੱਖ ਦਿੱਤਾ ਗਿਆ, ਮਨਜ਼ੂਰ ਹੋ ਗਿਆ।
ਜੀ ਜੀ ਬਿਲਕੁਲ ਕਰਨੈਲ ਜੀ, ਕਿਹਾ ਜਾ ਰਿਹਾ ਕਿ ਆਉਣ ਵਾਲੇ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ ਜਿਹੜਾ ਹੈਗਾ ਉਸ ਨੂੰ ਲੈ ਕੇ ਵੀ ਕਾਫੀ ਤਿਆਰੀਆਂ ਸ਼ੁਰੂ ਹੋ ਚੁੱਕੀਆਂ। ਆਸਟ੍ਰੇਲੀਆ ਦੇ ਵਿੱਚ ਇਹ ਤਿਆਰੀਆਂ ਕਿਵੇਂ ਚੱਲਦੀਆਂ ਨੇ?
ਦੇਖੋ ਜੀ, ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਜੋ ਕਿ ਗੁਰਦੁਆਰਾ ਗਲੈਨਵੁੱਡ ਆ, ਸਾਡੇ ਇੱਥੇ ਕਾਫੀ ਆਸਟ੍ਰੇਲੀਆ ਦੇ ਵਿੱਚ ਕਾਫੀ ਸਾਰੇ ਮੈਂਬਰ ਵੀ ਆ ਤੇ ਇਹ ਕਾਫੀ ਮਸ਼ਹੂਰ ਆ, ਸੰਗਤਾਂ ਦਾ ਵੀ ਬਹੁਤ ਸਾਰਾ ਸਤਿਕਾਰ ਆ। ਉਸ ਹੀ ਗੁਰੂ ਘਰ ਵੱਲੋਂ ਇਸ ਹੀ ਬਾਈ ਨਵੰਬਰ ਤੋਂ ਪ੍ਰੋਗਰਾਮ ਰੱਖੇ ਗਏ ਕੌਂਸਲ ਦੇ ਨਾਲ ਵੀ। ਇਸੇ ਤਰ੍ਹਾਂ ਉਹਨਾਂ ਨੇ ਅੱਗੋਂ ਤਿਆਰੀਆਂ ਹੋ ਰਹੀਆਂ, ਕੋਈ ਨਗਰ ਕੀਰਤਨ ਦੀ ਕਰ ਰਿਹਾ, ਗੁਰਦੁਆਰਾ ਬਾਬਾ ਦੀਪ ਸਿੰਘ ਵੀ, ਗੁਰਦੁਆਰਾ ਤਾਰਾ ਮਾਰਗ, ਗੁਰਦੁਆਰਾ ਰਿਵਜ਼ ਵੀ, ਬਹੁਤ ਹੀ ਵੱਡੇ ਨਾਂ ਆ, ਬਹੁਤ ਵਧੀਆ ਪਿਛੋਕੜ ਆ ਇਹਨਾਂ ਦੇ। ਪੁਰਾਣੇ ਜਿੰਨੇ ਵੀ ਸਾਡੇ ਗੁਰਦੁਆਰਿਆਂ ਦੇ ਸਾਡੇ ਜਿੰਨੇ ਵੀ ਹੋਏ ਆ ਬਜ਼ੁਰਗ ਪਹਿਲੇ ਸੀਨੀਅਰ ਸਿਟੀਜ਼ਨ, ਉਹਨਾਂ ਨੇ ਸਾਰਿਆਂ ਨੇ ਗੁਰੂ ਤੇਗ ਬਹਾਦਰ ਜੀ ਦੇ ਮੌਕੇ ਦੇ ਉੱਤੇ ਸ਼ਾਮਲ ਹੋਣਾ ਆ। ਉਹਨਾਂ ਵੱਲੋਂ ਇਹ ਆਦੇਸ਼ ਵੀ ਆ ਤੇ ਵੱਧ ਤੋਂ ਵੱਧ ਚੜ੍ਹ ਕੇ ਸਾਰੀ ਹੀ ਇਹ ਕੌਮ ਦੀ ਸ਼ਹੀਦੀ ਦਾ, ਇਹਨਾਂ ਦੇ ਗੁਰੂ ਵੱਲੋਂ ਦਿੱਤੇ ਬਲੀਦਾਨ ਦਾ ਸਾਰੀਆਂ ਪਾਰਲੀਮੈਂਟੇਰੀਅਨ ਦੇ ਵਿੱਚ ਵੀ ਮਨਾਇਆ ਜਾਣਾ, ਸ਼ਾਇਦ ਹੋ ਸਕਦਾ ਤਿਆਰੀ ਚੱਲ ਰਹੀ ਆ, ਤੇ ਪਾਰਲੀਮੈਂਟੇਰੀਅਨਾਂ ਨੂੰ ਵੀ ਦੱਸਿਆ ਜਾਵੇ ਵੱਧ ਤੋਂ ਵੱਧ ਇੱਥੇ ਕੰਮ ਹੋ ਰਿਹਾ। ਈਵਨ ਦੇਖਿਆ ਜਾਵੇ ਤਾਂ ਤੁਹਾਡੀਆਂ ਗੌਰਮੈਂਟਾਂ ਵੀ ਇਹ ਮੈਂ ਦੇਖਿਆ ਸੀ ਪੰਜਾਬ ਵਾਲੀਆਂ ਵੀ ਆਰਗੇਨਾਈਜ਼ ਕਰ ਰਹੀਆਂ। ਕਿਸੇ ਨੂੰ ਵੀ ਇਹ ਮਨੁੱਖੀ ਹੱਕਾਂ ਦੇ ਰਾਖੇ ਧੰਨ ਧੰਨ ਗੁਰੂ ਤੇਗ ਬਹਾਦਰ ਜੀ, ਤੇਗ ਬਹਾਦਰ ਸਿਮਰੀਐ ਘਰ ਨੌ ਨਿਧ ਆਵੈ ਧਾਏ। ਜੇ ਤੁਸੀਂ ਸਾਰੇ ਤਰ੍ਹਾਂ ਦੀਆਂ ਨੌ ਨਿਧੀਆਂ ਸਿੱਧੀਆਂ ਜੇ ਲੈਣੀਆਂ ਤਾਂ ਇਹ ਗੁਰੂ ਸਾਹਿਬ ਤੋਂ, ਜਿਨ੍ਹਾਂ ਨੇ ਕਿ ਵਿੱਚੇ ਹੀ ਸਾਰੇ ਸਿਸਟਮ ਦੀ, ਸਾਰੀ ਸੱਭਿਅਤਾ ਦੀ, ਜੇ ਬਹੁਤ ਸਾਰੀਆਂ ਗੱਲਾਂ ਕਹਿਣ ਵਾਲੀਆਂ ਵੀ ਜੇ ਗੁਰੂ ਤੇਗ ਬਹਾਦਰ ਨਾ ਹੁੰਦੇ ਜਾਂ ਨਾ ਕੁਰਬਾਨੀ ਕਰਦੇ ਤਾਂ ਇਹ ਇੰਡੀਆ ਦੇ ਵਿੱਚ ਤੁਹਾਡਾ ਨਾਂ ਇੱਥੇ ਕੋਈ ਸਾਰਿਆਂ ਦੀ ਸੁੰਨਤੀ ਹੀ ਹੋਣੀ ਸੀ ਤੇ ਇੱਥੇ ਕੋਈ ਇੱਦਾਂ ਦਾ ਨਾ ਕੋਈ ਧਰਮ ਜਿਹੜਾ ਹੁਣ ਹੁਣ ਲੜਦੇ ਆ, ਕੋਈ ਹਿੰਦੂ ਤਵੀ ਆ, ਕੋਈ ਕਹਿੰਦਾ ਹਿੰਦੁਸਤਾਨ ਓਨਲੀ ਫॉर ਹਿੰਦੂਜ਼, ਹਿੰਦੂ ਦਾ, ਇਹ ਇਹ ਸਾਰੇ ਹੀ ਜਿਹੜੇ ਬੰਦੇ ਆ ਇਹਨਾਂ ਨੂੰ ਸਾਰਾ ਕੁਝ ਭੁੱਲ ਚੁੱਕਾ ਆ। ਜਦ ਕਿ ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦੱਸੇ ਵਾਰਾ ਜੀਓ। ਗੁਰੂ ਸਾਹਿਬ ਨੇ ਬਾਰ-ਬਾਰ ਗੁਰਬਾਣੀ ਦੇ ਵਿੱਚ ਕਿਹਾ ਸਾਰੇ ਇੱਕ ਓੰਕਾਰ, ਗੁਰੂ ਨਾਨਕ ਜੀ ਨੇ ਕਿਹਾ ਵੀ ਸਾਰੇ ਤੁਸੀਂ ਉਹਦੇ ਗੌ ਬੰਦੇ ਆ, ਸਾਰੇ ਭਰਾਤਰੀ ਤੌਰ ਤੇ ਭਰਾਵਾਂ ਤੌਰ ਤੇ ਰਹਿਣਾ ਬਣਦਾ ਆ, ਪਰ ਪਾਵਰ ਦੇ ਵਿੱਚ ਆ ਕੇ ਉਹੀ ਰਾਜੇ ਉਦਾਂ ਦੀ ਹੀ ਸ਼ਕਲ, ਉਦਾਂ ਦਾ ਹੀ ਸਿਸਟਮ ਧਾਰਨ ਕਰਦੇ ਆ। ਇਹਨੂੰ ਦੇਖਣ ਵਾਲੀ ਗੱਲ ਜ਼ਰੂਰੀ ਆ, ਮੀਡੀਆ ਵਾਲਿਆਂ ਨੂੰ ਵੀ, ਸਾਰਿਆਂ ਨੂੰ, ਜਿੱਥੇ ਵੀ ਕਿਤੇ ਆ, ਆਉਣ ਵਾਲੇ ਦਿਨਾਂ ਦੇ ਵਿੱਚ ਵੱਧ ਤੋਂ ਵੱਧ ਇਹ ਪ੍ਰੋਗਰਾਮ ਇੱਥੇ ਹੋਣੇ ਬਣਦੇ।
ਜੀ ਕਰਨੈਲ ਜੀ, ਗੱਲ ਕਰ ਲਈ ਜਾਵੇ ਆਸਟ੍ਰੇਲੀਆ ਦੀ ਇਮੀਗ੍ਰੇਸ਼ਨ ਦੀ ਤਾਂ ਆਸਟ੍ਰੇਲੀਆ ਦੇ ਵਿੱਚ ਇਮੀਗ੍ਰੇਸ਼ਨ ਨੂੰ ਲੈ ਕੇ ਕੁਝ ਲੇਟੈਸਟ ਅਪਡੇਟ ਕੀ ਹੈ?
ਹਾਂਜੀ, ਉਹ ਦੇਖੋ, ਹੁਣ ਇਹਦੇ ਵਿੱਚ ਇੱਕ ਬੜਾ ਹੀ ਇਹ ਮਜ਼ੇਦਾਰ ਸਿਸਟਮ ਆ ਔਰ ਬੜਾ ਹੈਰਾਨੀ ਵਾਲਾ ਵੀ ਆ ਵੀ ਆਮ ਤੌਰ ਤੇ ਤੁਹਾਡੇ ਸਾਰੇ ਹੀ ਕਿਤੇ ਇਹ ਖਬਰਾਂ ਆ ਰਹੀਆਂ ਵੀ ਜਦ ਉਹ ਟਰੰਪਿਜ਼ਮ ਆਇਆ ਵੀ ਯੂ ਐਸ ਏ ਦੇ ਵਿੱਚੋਂ ਬੰਦੇ ਕੱਢੇ ਜਾ ਰਹੇ ਆ ਜੀ, ਇਸੇ ਤਰ੍ਹਾਂ ਕੈਨੇਡਾ ਦੇ ਵਿੱਚੋਂ ਵੀ ਕੱਢੇ ਜਾਣੇ ਆ ਜਾਂ ਇਲੀਗਲ ਜਾਂ ਏਜੰਟਾਂ ਨੇ ਭੇਜੇ ਹੋਏ ਜਿਹੜੇ ਆ, ਪਲੱਸ ਉਹ ਹੁਣ ਆਸਟ੍ਰੇਲੀਆ ਵੱਲ ਨੂੰ ਮੂਵ ਹੋ ਰਹੇ ਆ।
ਜੀ
ਜਦ ਕਿ ਆਸਟ੍ਰੇਲੀਆ ਦੇ ਵਿੱਚ ਮੈਂ ਦੇਖ ਰਿਹਾ ਸਾਰੇ ਕਿਤੇ ਖਬਰਾਂ ਆ ਰਹੀਆਂ ਵੀ ਸਕਿੱਲ ਸ਼ਾਰਟੇਜ ਹੈ, ਇੱਕ ਲੱਖ ਅੱਸੀ ਹਜ਼ਾਰ ਬੰਦਾ ਆਊਗਾ। ਉਹਦੇ ਵਿੱਚ ਵੀਹ ਸੌ ਪੱਚੀ ਦੇ ਵਿੱਚ ਨਵੰਬਰ ਦੇ ਵਿੱਚ ਇੱਕ ਫੈਮਿਲੀ ਨਾਲ ਪੰਜ ਸਾਲਾਂ ਦਾ ਵੀਜ਼ਾ ਉਹਨਾਂ ਨੇ ਐਲਾਨ ਕੀਤਾ ਹੁਣ ਇਸ ਹਫ਼ਤੇ ਦੇ ਵਿੱਚ। ਉਹ ਪੰਜ ਸਾਲ ਦਾ ਵੀਜ਼ਾ, ਪਹਿਲਾਂ ਤਿੰਨ ਸਾਲ ਦਾ ਵਰਕ ਪਰਮਿਟ ਹੋਊਗਾ, ਫੇਰ ਇੱਕ ਨੌਂ ਇੱਕ ਹੋਊਗਾ। ਉਸ ਨੰਬਰ ਹੈਗਾ ਉਹਦਾ ਕੈਟੇਗਰੀ ਦਾ ਚਾਰ ਨੌਂ ਚਾਰ। ਤੇ ਹੋਰ ਸਾਰੇ ਇਹਦੇ ਵਿੱਚ ਇੰਨੇ ਸਾਰੇ ਪ੍ਰੋਫੈਸ਼ਨ ਹੈਗੇ ਆ ਵੀ ਤੁਸੀਂ ਯਕੀਨ ਕਰੋਗੇ ਕਿ ਸਾਰੇ ਲੋਕਾਂ ਕੋਲ ਹੁੰਦੇ ਵੀ ਆ। ਜੇ ਤਿੰਨ ਸਾਲ ਦਾ ਐਕਸਪੀਰੀਅੰਸ ਹੋਵੇ, ਤੁਸੀਂ ਪਰਮਾਨੈਂਟ ਪਾਥਵੇ ਰੈਜ਼ੀਡੈਂਟ ਨੂੰ ਜਾਂਦਾ, ਰੈਜ਼ੀ ਪਰਮਾਨੈਂਟ ਰੈਜ਼ੀਡੈਂਸ ਹੋ ਸਕਦੇ ਆ। ਸੋ ਇਹਦੇ ਵਿੱਚ ਇਹ ਹੈਗਾ ਵੀ ਰੈਲੇਵੈਂਟ ਸਟੇਟ ਜਾਂ ਟੈਰੀਟਰੀ ਜਾਂ ਰੀਜਨਲ ਏਰੀਆ 'ਚ ਜਾਣਾ, ਸ਼ਹਿਰਾਂ ਦੇ ਵਿੱਚ ਨਹੀਂ, ਜਿੱਥੇ ਜ਼ਿਆਦਾ ਵਸੋਂ ਸੰਘਣੀ ਉਹਦੇ ਵਿੱਚ ਨਾ ਅਪਲਾਈ ਕਰੋ, ਬਾਹਰ ਏਰੀਆ ਦੇ ਵਿੱਚ ਜਾਂ ਫਾਰਮਰਾਂ ਨੂੰ ਇਹ ਬਹੁਤ ਵਧੀਆ ਆ। ਇਹਦੇ ਵਿੱਚ ਹੈਗੇ ਜੀ ਚੀਫ ਐਗਜ਼ੀਕਿਊਟਿਵ ਮੈਨੇਜਿੰਗ ਡਾਇਰੈਕਟਰ ਆ, ਕਾਰਪੋਰੇਟ ਜਨਰਲ ਮੈਨੇਜਰ ਆ, ਕੰਸਟਰਕਸ਼ਨ ਪ੍ਰੋਜੈਕਟ ਮੈਨੇਜਰ ਆ, engineer manager, child care centre ਦੇ ਮੈਨੇਜਰ ਆ। ਨਰਸਿੰਗ ਦੇ ਵਿੱਚ ਤਾਂ ਕੋਈ ਬਹੁਤ ਹੀ ਲੰਬੇ ਡਿਪਾਰਟਮੈਂਟ ਆ, ਨਰਸਿੰਗ ਦੇ ਕਿੰਨੇ ਸਾਰੇ ਆ, ਜਿਹਦੇ ਵਿੱਚ ਤੁਸੀਂ ਹਰ ਵੇਲੇ ਆਪਣੀ ਕੁਆਲੀਫਿਕੇਸ਼ਨ ਨੂੰ ਰੈਕਗਨਾਈਜ਼ ਕਰਵਾ ਕੇ, ਐਕਸਪੀਰੀਅੰਸ ਲਾ ਕੇ ਉਹਦੇ ਵਿੱਚ ਆ ਸਕਦੇ ਆ। ਆਰਟਿਸਟਿਕ ਡਾਇਰੈਕਟਰ ਆ, ਮਿਊਜ਼ੀਸ਼ੀਅਨ ਚਾਹੀਦੇ ਆ, ਇੱਦਾਂ ਯੂਨੀਵਰਸਿਟੀ ਦੇ ਲੈਕਚਰਰ ਆ, ਕੈਰੋਪ੍ਰੈਕਟਰ ਹੁੰਦੇ ਆ, ਤੇ ਉਹ ਇਸੇ ਤਰ੍ਹਾਂ ਹੀ ਫਿਜ਼ੀਓਥੈਰੇਪਿਸਟ ਹੈਗੇ ਆ, ਵੈਲਡਰਸ ਆ, ਫਿਟਰਸ ਆ, ਫਿਟਰ ਵੈਲਡਰ ਆ, ਲੌਕ ਸਮਿਥ ਹੋ ਗਏ, ਤਾਲੇ ਤੂਲੇ ਲਾਉਣ ਵਾਲੇ, ਠੀਕ ਕਰਨ ਵਾਲੇ, ਕਾਰਪੈਂਟਰ ਐਂਡ ਜੌਨਰ। ਘਰਾਂ ਦੀ ਬੜੀ ਸ਼ਾਰਟੇਜ ਆ ਇੱਥੇ, ਘਰ ਬਣ ਰਹੇ ਆ, ਗਲੇਜ਼ੀਅਰ ਤੇ ਸੋਲਿਡ ਪਲਾਸਟਰ ਪਲਾਸਟਰ ਕਰਨ ਵਾਲੇ, ਇਦਾਂ ਹੀ ਬ੍ਰਿਕ ਲਾਇਰ, ਇਹ ਹੋਰ ਵੀ ਅਸੀਂ ਗੈਸ ਫਿਟਰ ਹੈ, ਡਰੇਨਰ ਹੈ, ਇਲੈਕਟ੍ਰੀਸ਼ੀਅਨ ਵੀ ਹੈ, ਬਹੁਤ ਸਾਰੇ ਕੀਤੇ ਆ। ਤੁਸੀਂ ਧਿਆਨ ਨਾਲ ਜੇ ਹੋਮ ਅਫੇਅਰ ਦੀ ਸਾਈਟ ਤੇ ਜਾਓ, ਆਸਟ੍ਰੇਲੀਆ ਦੀ ਹੋਮ ਅਫੇਅਰ ਸਾਈਟ ਤੇ, ਆਪਣੇ ਹੀ ਦੇਖ ਕੇ ਫੁੱਟਬਾਲਰ ਆ, ਟੈਨਿਸ ਦੇ coach, shipwright, boat builder, cabinet maker. ਸੋ ਅਸੀਂ ਤੁਹਾਨੂੰ ਇੰਨਾ ਦੱਸ ਨਹੀਂ ਸਕਦੇ ਵੀ ਘੱਟੋ ਘੱਟ ਦੋ ਸੌ ਪ੍ਰੋਫੈਸ਼ਨ ਹੋਣਾ ਜਿਹਦੀ ਕੋਈ ਲੋੜ ਹੈ ਆਸਟ੍ਰੇਲੀਆ ਦੇ ਵਿੱਚ। ਹੁਣ ਆਪਾਂ ਇਹਨੂੰ ਕਹਿ ਦਿੰਦੇ ਆ ਖੁੱਲ੍ਹ ਗਿਆ ਆਸਟ੍ਰੇਲੀਆ, ਇੱਦਾਂ ਨਹੀਂ ਹੈ। ਛਾਣਨਾ ਇਹਨਾਂ ਦਾ ਬੜਾ ਤਕੜਾ ਆ। ਸਹੀ ਤਰੀਕੇ ਨਾਲ ਅਪਲਾਈ ਕਰੋ, ਕਿਸੇ ਦੇ ਪੈਸੇ ਦੇ ਜਾਲ 'ਚ ਨਾ ਫਸੋ। ਜਿੱਦਾਂ ਦੇ ਵੀ ਏਅਰ ਕੰਡੀਸ਼ਨਿੰਗ ਦੇ ਮਕੈਨਿਕ ਚਾਹੀਦੇ ਆ, ਰੈਫਰੀਜਰੇਟਰ ਚਾਹੀਦੇ ਆ, ਤੁਸੀਂ ਆਪਣੀ ਸਾਈਟ ਤੋਂ ਚੈੱਕ ਕਰੋ, ਐਕਸਪੀਰੀਅੰਸ ਚੈੱਕ ਕਰੋ, ਕੁਆਲੀਫਿਕੇਸ਼ਨ ਦੇਖੋ, ਇੰਗਲਿਸ਼ ਲੈਵਲ ਦੇਖਣਾ, ਏਜ ਦਾ ਪੰਤਾਲੀ ਸਾਲ, ਪਰ ਜਾਣਾ ਕੰਟਰੀ ਸਾਈਡ ਦੇ ਵਿੱਚ, ਜਿਹਨੂੰ ਅਸੀਂ ਰੀਜਨਲ ਏਰੀਆ ਕਹਿੰਦੇ ਆ, ਫਾਰਮਿੰਗ ਏਰੀਆ ਕਹਿੰਦੇ ਆ, ਉਹਦੇ ਵਿੱਚ ਅਪਲਾਈ ਕਰੋ। ਇੱਦਾਂ ਹੀ ਜੁੜੇ ਰਹਿਣਾ, ਅਗਲੇ ਹਫਤੇ ਆਪਾਂ ਹੋਰ ਇਹਦੇ ਵਿੱਚ ਅਪਡੇਟ ਹੋਰ ਕਰ ਦਾਂਗੇ।
ਜੀ ਕਰਨੈਲ ਜੀ, ਇੱਕ ਮੇਰਾ ਕੁਐਸਚਨ ਹੈ ਕਿ ਜਿਵੇਂ ਆਪਾਂ ਕਹਿੰਦੇ ਹਾਂ ਕਿ ਕੈਨੇਡਾ ਦੇ ਵਿੱਚ ਔਰ ਅਮਰੀਕਾ ਦੇ ਵਿੱਚ ਇਮੀਗ੍ਰਾਂਟਸ ਨੂੰ ਲੈ ਕੇ ਵੱਡੇ ਫੈਸਲੇ ਲਏ ਜਾ ਰਹੇ ਨੇ ਤੇ ਉਹਨਾਂ ਦੇ ਵੱਲੋਂ ਕਟੌਤੀਆਂ ਕੀਤੀ ਜਾ ਰਹੀਆਂ ਨੇ ਇਮੀਗ੍ਰੇਸ਼ਨ ਨੂੰ ਲੈ ਕੇ, ਗੈਰ ਕਾਨੂੰਨੀ ਪ੍ਰਵਾਸੀਆਂ ਤੇ ਵੀ ਨਕੇਲ ਕੱਸੀ ਜਾ ਰਹੀ ਹੈ, ਕਿ ਆਸਟ੍ਰੇਲੀਆ ਦੇ ਵਿੱਚ ਵੀ ਕੁਝ ਅਜਿਹਾ ਹੋ ਰਿਹਾ ਜਾਂ ਨਹੀਂ?
ਦੇਖੋ ਜੀ, ਜਿੱਥੇ ਜਿੱਥੇ ਗਲਤ ਤਰੀਕੇ ਨਾਲ ਐਂਟਰ ਹੋਏ ਬੰਦੇ, ਆਸਟ੍ਰੇਲੀਆ ਦੇ ਵਿੱਚ ਨੈਚੁਰਲ ਤੌਰ ਤੇ, ਕੁਦਰਤੀ ਤੌਰ ਤੇ ਆਲੇ ਦੁਆਲੇ ਸਾਰੇ ਸਮੁੰਦਰ ਆ, ਕੋਈ ਬਾਰਡਰ ਦੇ ਉੱਤੋਂ ਹੀ ਬੰਦੇ ਐਂਟਰ ਘੱਟ ਹੋ ਨਹੀਂ ਸਕਦੇ।
ਜੀ।
ਇੱਥੇ ਜਿੰਨੇ ਕੁ ਬੰਦੇ ਆਏ ਆ, ਉਹ ਆਸਟ੍ਰੇਲੀਆ ਦੇ ਵਿੱਚ ਪੜ੍ਹੇ ਲਿਖੇ ਜਾਂ ਟ੍ਰੇਡ ਦੇ ਵਿੱਚ ਖੇਤੀਬਾੜੀ ਵਾਲੇ, ਐਗਰੀਕਲਚਰ ਵਾਲੇ ਜਾਂ ਨਰਸ ਜਾਂ ਡਾਕਟਰ ਪੜ੍ਹੇ ਲਿਖੇ ਆਏ, ਜਾਂ ਜਿਹੜੇ ਸਟੂਡੈਂਟ ਆਏ ਉਹਨਾਂ ਨੂੰ ਇਹ ਸੈੱਟ ਕਰੂਗੇ। ਅਸੀਂ ਬੇਨਤੀ ਵੀ ਕਰਦੇ ਰਹਿੰਦੇ ਇੱਥੇ ਦੀ ਗਵਰਨਮੈਂਟ ਨੂੰ ਵੀ ਇੱਥੇ ਦੇ ਆਏ ਹੋਏ ਸਟੂਡੈਂਟਸ ਨੂੰ ਪਹਿਲਾਂ ਸੈੱਟ ਕਰੋ, ਉਹ ਜਿਹੜੇ ਵੀ ਕੰਮ ਕਰਦੇ ਉਹਨਾਂ ਦਾ ਐਕਸਪੀਰੀਅੰਸ ਵੀ ਹੋ ਚੁੱਕਾ। ਪਰ ਜਿੱਦਾਂ ਤੁਸੀਂ ਕਿਹਾ, ਉਹ ਉੱਥੇ ਕੀ ਕਹਿੰਦੇ ਹੁੰਦੇ ਗਲਤ ਤਰੀਕੇ ਨਾਲ ਗਏ ਆ, ਉਹ ਬਾਰਡਰ ਟੱਪ ਕੇ ਗਏ ਅਮਰੀਕਾ 'ਚ, ਉਹ ਤਾਂ ਬਿਲਕੁਲ ਹੀ ਇਲੀਗਲ ਆ। ਗਵਰਨਮੈਂਟਾਂ ਨੂੰ ਇਹ ਹੁੰਦਾ ਨੈਸ਼ਨਲ ਸਿਕਿਉਰਿਟੀ ਲਈ, ਜਿਹਦੇ ਕੋਲ ਕੋਈ I D ਨਹੀਂ ਹੈਗੀ, ਆ ਕੇ ਗਲਤ ਨਾਮਾਂ ਤੇ ਰਹਿੰਦੇ ਆ, ਤਾਂ ਇਹ ਇੱਕ ਜਾਇਜ਼ ਤਰੀਕਾ ਆ ਉਹਨਾਂ ਨੂੰ ਇਹ ਭੇਜਣ ਦਾ। ਉਹਨਾਂ ਨੇ ਇਹ ਕਰਨਾ ਹੀ ਸੀਗਾ ਕਿਸੇ ਨਾ ਕਿਸੇ ਦਿਨ। ਐਦਾਂ ਹੀ ਕੈਨੇਡਾ 'ਚ ਵੀ, ਯੂਰਪ 'ਚ ਵੀ ਬਾਰਡਰ ਨਾਲ ਜਾਂ ਗਲਤ ਤਰੀਕੇ ਨਾਲ ਪੈਸੇ ਦੇ ਕੇ ਜਾਂਦੇ ਆ, ਬਿਲਕੁਲ ਸੁਚੇਤ ਹੋ ਜਾਓ, ਆਪਣੇ ਬੱਚਿਆਂ ਨੂੰ ਨਾ ਭੇਜੋ, ਆਪਾਂ ਅੱਗੇ ਵੀ ਕਹਿੰਦੇ ਆ। ਪਰ ਜਿਹੜਾ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਆ, ਜਿਹਦੀ ਟ੍ਰੇਡ, ਜਿਹਦੇ ਕੋਲ ਕੁਆਲੀਫਿਕੇਸ਼ਨ ਆ, ਉਹਨਾਂ ਵਾਸਤੇ ਤਾਂ ਇਹ ਆਪ ਕਹਿੰਦੇ ਅਪਲਾਈ ਕਰੋ, ਸਹੂਲਤਾਂ ਵੀ ਦਿੰਦੇ ਆ ਬਹੁਤ ਸਾਰੇ ਡਿਪਾਰਟਮੈਂਟਸ ਦੇ ਵਿੱਚ, ਤੇ ਆਪ ਉਹਨਾਂ ਨੂੰ ਆਪ ਗੌਰਮੈਂਟ ਸਟੇਟ ਵੀ ਸਪਾਂਸਰ ਕਰ ਰਹੀ ਆ, ਇੱਥੇ ਦੀ ਗੌਰਮੈਂਟ ਵੀ ਸਪਾਂਸਰ ਕਰ ਰਹੀ, ਗੌਰਮੈਂਟ ਆਪ ਸਪਾਂਸਰਸ਼ਿਪ ਦੇ ਰਹੀ ਆ, ਕਿਸੇ ਤੋਂ ਲੈਣ ਦੀ ਲੋੜ ਨਹੀਂ। ਸੋ ਇਹ ਆ ਬੇਨਤੀ ਕਿ ਗਲਤ ਤਰੀਕੇ ਨਾਲ ਜਿਹੜੇ ਗਏ ਸੀ ਜਾਂ ਗਲਤ ਏਜੰਟਾਂ ਦੇ ਹੱਥਾਂ ਚੜ੍ਹ ਕੇ ਗਏ ਸੀ, ਜਿਹੜੇ ਸਟੂਡੈਂਟ ਹੈ ਵੀ ਨਹੀਂ ਸੀਗੇ, ਉਹਨਾਂ ਦਾ ਛਾਣਨਾ ਸਾਰੇ ਕਿਤੇ ਹੀ ਲੱਗਣਾ। ਆਸਟ੍ਰੇਲੀਆ ਦੇ ਵਿੱਚ ਵੀ ਜਿਹੜੇ ਨਹੀਂ ਪੜ੍ਹੇ, ਗਲਤ ਰਹਿ ਰਹੇ ਆ, ਬਿਲਕੁਲ ਉਹਨਾਂ ਨੂੰ ਵੀ ਵੀਜ਼ੇ ਰਿਜੈਕਟ ਹੋਣਗੇ। ਕਾਫੀ ਸਾਰੇ ਰਿਫਿਊਜੀਜ਼ ਵੀ ਆ ਜਿਹੜੇ ਅਸਲੀ ਰਿਫਿਊਜੀਜ਼ ਹੁੰਦੇ ਨਹੀਂ, ਜਾਂ ਆ ਕੇ ਪੜ੍ਹੇ ਨਹੀਂ, ਆਪਣੀ ਲਾਈਨ ਚੇਂਜ ਕਰ ਲਈ, ਜਾਂ ਘਟੀਆ ਹੋਰ ਕਾਲਜ, ਛੋਟੇ ਕਾਲਜ ਚੱਲ ਗਏ, ਉਹਦੇ ਵਿੱਚ ਪੀ ਆਰ ਨਹੀਂ ਹੈਗੀ, ਬਿਲਕੁਲ ਉਹਨਾਂ ਲਈ ਕੋਈ ਕਿਤੇ ਵੀ ਰਸਤਾ ਹੁਣ ਨਹੀਂ ਰਹਿਣਾ, ਹੈ ਵੀ ਇੱਦਾਂ ਹੀ ਸੀਗਾ। ਤੇ ਇਸ ਕਰਕੇ ਗਲਤ ਤਰੀਕੇ ਨਾਲ ਪੰਜਾਬੀਆਂ ਨੂੰ ਜਾਂ ਜਿਹੜੇ ਵੀ ਦੇਖਣ ਵਾਲਿਆਂ ਨੂੰ ਬੇਨਤੀ ਹੈ ਵੀ ਸਹੀ ਤਰੀਕਾ ਅਪਣਾਓ, ਬੈਟਰ ਆ। ਉਹ ਨਹੀਂ ਤਾਂ ਤੁਸੀਂ ਜੋ ਇੱਥੇ ਕਰਨਾ, ਤੁਸੀਂ ਆਪਣੇ ਉੱਥੇ ਰਹਿ ਕੇ ਵੀ ਉਹ ਕਰ ਸਕਦੇ, ਕੋਈ ਵੀ ਸਕਿੱਲ ਕਰ ਲਓ, ਉੱਥੇ ਵੀ ਲੋੜ ਆ ਤੁਹਾਨੂੰ ਸਾਰੇ ਕਿਤੇ। ਬਾਬੇ ਨਾਨਕ ਦਾ ਹੀ ਫਿਰ ਸਾਨੂੰ ਯਾਦ ਆ ਜਾਂਦਾ, ਕਿਰਤ ਕਰੋ ਨਾਮ ਜਪੋ। ਕਿਰਤ ਜਿਹੜੀ ਹੈ ਸਕਿੱਲਫੁੱਲ ਲੋਕਾਂ ਦਾ ਪੇਸ਼ ਆ, ਨਾਮ ਜਪਣ ਦਾ ਤੇ ਵੰਡ ਕੇ ਸ਼ੇਅਰ ਸ਼ੇਅਰਿੰਗ ਕਰੋ ਚੰਗੀ। ਉਹ ਕਈ ਸਾਰੇ ਗੁਰਦੁਆਰਿਆਂ ਦੇ ਵਿੱਚ ਆ ਕੇ ਵੀ ਉਹ ਇੱਦਾਂ ਦੀਆਂ ਚੀਜ਼ਾਂ ਫੜੂਗੇ, ਜਿੱਦਾਂ ਆਪਾਂ ਕਹਿੰਦੇ ਆ ਵੀ ਇਹਨਾਂ ਇਹਨਾਂ ਨੇ ਉੱਥੇ ਹੀ ਬੈਠਣਾ ਹੁੰਦਾ ਆ, ਉਹ ਆ ਕੇ ਤੁਹਾਡੀਆਂ ਪਾਲਕੀਆਂ 'ਚ ਹੋਰ ਕਿਤੇ ਝਾਕਦੇ ਆ, ਉਹ ਦੇਖਦੇ ਆ ਇੱਥੇ ਕੀ ਗਲਤੀ, ਉਹਨੂੰ ਉਭਾਰਦੇ, ਹੋਰ ਚੰਗਾ ਪਾਸਾ ਜਾਂ ਮੈਨੇਜਮੈਂਟ ਦਾ ਕੋਈ ਗਲਤ ਪਾਸਾ ਹੋਵੇ ਉਹਨੂੰ ਉਭਾਰਦੇ ਆ। ਹਰੇਕ ਦੁਨੀਆ ਦੇ ਉੱਤੇ ਵੀ ਇੱਦਾਂ ਹੀ ਆ, ਤੁਸੀਂ ਜਿੱਥੇ ਤੁਹਾਡਾ ਸੈੱਟ ਬਹਿੰਦਾ, ਚੰਗਾ ਤੁਹਾਨੂੰ ਲੱਗਦਾ ਫਿਊਚਰ, ਉਹੋ ਹੀ ਲਓ, ਨੈਗੇਟਿਵ ਜਾਂ ਹੋਰ ਪਾਸੇ ਨੂੰ ਉਭਾਰਨ ਨਾਲੋਂ ਉਹਦਾ ਕੋਈ ਫਾਇਦਾ ਨਹੀਂ, ਨਾ ਤੁਹਾਨੂੰ ਤੁਸੀਂ ਵੀ ਖਤਮ ਹੋ ਜਾਂਦੇ ਉਹਦੇ ਵਿੱਚ, ਅਗਲੇ ਦਾ ਵੀ ਨੁਕਸਾਨ ਹੁੰਦਾ ਮੈਨੇਜਮੈਂਟ। ਸੋ ਇਸ ਕਰਕੇ ਬੇਨਤੀ ਆ ਸਾਰੇ ਪਾਸੇ ਚੰਗੇ ਹੀ ਸਕਿੱਲ ਦੇ ਵਿੱਚ ਆਉਣ ਵਾਸਤੇ ਗੌਰਮੈਂਟ ਆਪ ਇਹ ਉਤਸ਼ਾਹਤ ਕਰਦੀ ਰਹਿੰਦੀ ਆ ਕਿ ਤੁਸੀਂ ਸਕਿੱਲ ਵਾਲਿਆਂ ਨੂੰ ਜਾਂ ਇੱਥੇ ਵੀ ਕਿਸੇ ਦੀ ਮੈਚਿੰਗ ਆ ਤਾਂ ਫਾਰਮਰਾਂ ਨੂੰ ਜੇ ਲੋੜ ਆ, EMPLOYER ਨੂੰ, ਮਾਲਕਾਂ ਨੂੰ ਲੋੜ ਆ, ਤਾਂ ਉਹ ਆਰਾਮ ਨਾਲ ਬੰਦੇ ਮੰਗਵਾ ਸਕਦੇ ਆ। ਇਹ ਇੱਕ ਚੰਗੀ ਖਬਰ ਹੈ।
ਜੀ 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 ਕਰਨੈਲ ਸਿੰਘ ਜੀ, ਜਾਂਦੇ ਜਾਂਦੇ ਇੱਕ ਵਾਰ ਇੱਕ ਖਬਰ ਤੇ ਹੋਰ ਨਜ਼ਰ ਮਾਰ ਲੈਂਦੇ ਹਾਂ। ਕਿਹਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਪੰਜਾਬ ਯੂਨੀਵਰਸਿਟੀ ਦਾ ਮਾਮਲਾ ਕਾਫੀ ਜ਼ਿਆਦਾ ਭਖਿਆ ਹੋਇਆ ਹੈ। ਕੇਂਦਰ ਸਰਕਾਰ ਦੇ ਵੱਲੋਂ ਸੈਨੇਟ ਦਾ ਬਿੱਲ ਜਿਹੜਾ ਹੈ ਰੋਕ ਦਿੱਤਾ, ਹਾਲਾਂਕਿ ਇਹ ਫੈਸਲਾ ਉਹਨਾਂ ਦੇ ਵੱਲੋਂ ਵਾਪਸ ਨਹੀਂ ਲਿਆ ਗਿਆ ਔਰ ਇਹ ਵੀ ਕਿਹਾ ਜਾ ਰਿਹਾ ਕਿ ਦਸ ਨਵੰਬਰ ਨੂੰ ਜਿਹੜਾ ਭਾਰੀ ਇਕੱਠ ਹੋਣਾ ਹੈ।
ਹਾਂਜੀ, ਦੇਖੋ, ਇਹ ਹੀ ਡੈਮੋਕ੍ਰੇਸੀ ਜਿਹੜੀ ਹੁੰਦੀ ਆ, ਉਹ ਡੈਮੋਕ੍ਰੇਸੀ ਰਹਿ ਨਹੀਂ ਜਾਂਦੀ ਜਦੋਂ ਇੱਕ ਪਾ ਬੰਦਾ ਆ ਕੇ ਇੱਕ ਸਰਕਾਰ ਆਪਣੀ ਮਨਮਰਜ਼ੀ ਕਰਦੀ ਆ ਹਰੇਕ ਜਗ੍ਹਾ ਤੇ। ਸਟੇਟਸ ਬਸ ਇਹੀ ਹੈ ਇੱਥੇ ਆਸਟ੍ਰੇਲੀਆ ਦੇ ਵਿੱਚ ਵੀ ਜਾਂ ਅਮਰੀਕਾ ਕੈਨੇਡਾ ਵੀ, ਜਿਹੜੀ ਆਪਣੀ ਸਟੇਟ ਆ, ਜੇ ਵਿਕਟੋਰੀਆ ਸਟੇਟ ਆ ਉਹਨਾਂ ਦੇ ਆਪਣੇ ਲਾਅ ਆ, ਸਾਡੇ ਇੱਥੇ ਨਿਊ ਸਾਊਥ ਵੇਲਜ਼ ਦੇ ਆਪਣੇ ਲਾਅ ਆ, ਏਦਾਂ ਹੀ ਕਿਊਨਜ਼ਲੈਂਡ ਦੇ ਆਪਣੇ ਲਾਅ ਆ। ਇਹਨਾਂ ਨੂੰ ਪੂਰੀ ਆਜ਼ਾਦੀ ਆ ਆਪਣਾ ਕਿੰਨੇ ਕਿੰਨੇ ਸਟੇਟ ਦੇ ਵਿੱਚ ਬੰਦੇ ਮੰਗਾਉਣੇ ਆ ਜਾਂ ਕੀ ਕਰਨਾ। ਯੂਨੀਵਰਸਿਟੀਆਂ ਦਾ ਫੰਡਿੰਗ ਬਹੁਤ ਹੀ ਆਜ਼ਾਦੀ ਆ। ਇਹ ਆਜ਼ਾਦੀ ਵੀ ਇਹਨੂੰ ਡੈਮੋਕ੍ਰੇਸੀ ਜੋ ਗੋਰੇ ਛੱਡ ਕੇ ਗਏ ਸੀ ਉਹ ਰਹੀ ਨਹੀਂ। ਇਸੇ ਕਰਕੇ ਹੁਣ ਗੋਰਿਆਂ ਦੇ ਮਗਰ ਮਗਰ ਦੇ ਸਿਸਟਮ ਦੇ ਵਿੱਚ ਅਗਲੀਆਂ ਜਨਰੇਸ਼ਨ ਇਹਨਾਂ ਦੇ ਮਗਰ ਮਗਰ ਤੁਰ ਕੇ ਆ ਕੇ ਇੱਥੇ ਨੂੰ ਆਉਂਦੀਆਂ, ਨਹੀਂ ਤਾਂ ਇਹ ਬਿਲਕੁਲ ਨਾ ਆਉਣ। ਜੇ ਇਹ ਜਿੱਦਾਂ ਹੀ ਇਹ ਡਿਕਟੇਟਰਸ਼ਿਪ ਵਰਤਦੇ ਆ, ਇਹਨਾਂ ਦੇ ਲਾਅ ਦੀ ਬਲੈਕ ਲਾਅ ਬਣਾ ਕੇ ਆਪਣੀ ਮਨਮਰਜ਼ੀ ਦੇ ਸੰਵਿਧਾਨ ਦੇ ਵਿੱਚ ਸੋਧਾਂ ਕਰ ਕਰਕੇ, ਮੇਰੇ ਖਿਆਲ ਦੋ ਸੌ ਤੋਂ ਉੱਪਰ ਤਾਂ ਸੋਧ ਕਰ ਲਈ ਹੋਣੀ ਇਹਨਾਂ ਨੇ, ਆਪਣੀ ਮਰਜ਼ੀ ਨਾਲ ਲਾਅ ਬਣਾਉਂਦੇ ਆ, ਜਿਹੜੇ ਮੀਡੀਆ ਨੂੰ ਵੀ ਨੱਪਦੇ ਆ, ਸਟੂਡੈਂਟ ਦੀ ਜ਼ਿੰਦਗੀਆਂ ਵੀ ਤਬਾਹ ਹੁੰਦੀਆਂ, ਬਾਕੀਆਂ ਲਈ ਵੀ ਜਿੱਥੇ ਕਿਸੇ ਦਾ ਹੱਕ ਬਣਦਾ, ਜਿਹਦੀ ਉਹਦੀ ਲੈਂਡ ਆ। ਜਾਂ ਚੰਡੀਗੜ੍ਹ ਪੰਜਾਬ ਦਾ ਬੜਾ ਰੌਲਾ ਪੈਂਦਾ ਸੀ, ਜੋ ਪਾਵਰ 'ਚ ਸਟੇਟਸ ਗਵਰਨਮੈਂਟਾਂ ਵੀ ਆਉਂਦੀਆਂ ਉਹ ਵੀ ਚੁੱਪ ਕਰ ਜਾਂਦੀਆਂ। ਸੋ ਇਹੀ ਇੱਕ ਮਾੜੇ ਕਰਕੇ ਹੀ ਮੇਰਾ ਖਿਆਲ ਆ ਅਗਲੀ ਜਨਰੇਸ਼ਨ ਜਿਹੜੀ ਆ ਉਹ ਬਾਹਰ ਨੂੰ ਜਾਂਦੀ ਆ।
ਜੀ ਜੀ
ਇਹ ਸੰਭਾਲਣਾ ਹੁਣ ਇਸ ਗਵਰਨਮੈਂਟ ਦਾ ਫਰਜ਼ ਬਣਦਾ ਆ ਵੀ ਇੰਨੇ ਸਕਿੱਲਫੁਲ ਵਧੀਆ ਬੱਚਿਆਂ ਨੂੰ ਅਸੀਂ ਕਿੱਥੇ ਭਵਿੱਖ 'ਚ ਰੱਖਣਾ, ਜਾਂ ਤੁਸੀਂ ਬਾਹਰ ਉਹਨਾਂ ਤੋਂ ਜਾ ਕੇ ਸਟਾਰਟਿੰਗ ਦੇ ਵਿੱਚ ਲੇਬਰ ਕਰਾਉਣੀ ਆ, ਜਾਂ ਜਿੱਦਾਂ ਦੇ ਉਹਨਾਂ ਦੇ ਹਾਲਤ ਇੰਨੀ ਸਖਤੀ ਨਾਲ ਕੁੜੀਆਂ ਵੀ ਮਿਹਨਤ ਕਰਦੀਆਂ, ਤੁਹਾਨੂੰ ਕੀ ਦੱਸੀਏ, ਮਤਲਬ ਦੱਸ ਨਹੀਂ ਅਸੀਂ ਸਕਦੇ, ਇੰਨੀ ਜ਼ਿਆਦਾ ਮਿਹਨਤ ਇੱਥੇ ਕਰਦੀਆਂ, ਜੇ ਉੱਥੇ ਗਵਰਨਮੈਂਟ ਪ੍ਰੋਵਾਈਡ ਕਰੇ ਤਾਂ ਉਹ ਬੱਚੇ ਕਦੀ ਵੀ, ਪੇਰੈਂਟਸ ਵੀ ਆਪਣੇ ਬੱਚਿਆਂ ਨੂੰ ਕਦੀ ਵੀ ਬਾਹਰ ਨਹੀਂ ਭੇਜਣਗੇ। ਅਸੀਂ ਬਿਲਕੁਲ ਸਟੂਡੈਂਟਸ ਦੇ ਨਾਲ ਆ, ਇਸ ਪੰਜਾਬ ਦੇ ਹੱਕਾਂ ਦੇ ਨਾਲ ਆ। ਹਮੇਸ਼ਾ ਹੀ ਪੰਜਾਬੀ ਬਾਹਰਲੇ ਸਾਰੇ ਹੀ ਗੁਰਦੁਆਰਿਆਂ ਦੇ ਵਿੱਚ ਇਹੀ ਚਰਚਾ ਰਹਿੰਦੀ ਆ, ਚਿੰਤਤ ਹੀ ਰਹਿੰਦੇ ਆ ਵੀ ਜਿੰਨਾ ਧੱਕਾ ਸਾਰੇ ਪਾਸੇ ਹੁੰਦਾ, ਇਹ ਸਿਸਟਮ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ, ਤਾਂ ਹੀ ਸਾਰਾ ਕੁਝ ਬਾਹਰ ਤੁਹਾਡਾ ਜਾ ਰਿਹਾ।
ਜੀ ਜੀ Karnail Singh ji, ਅੱਜ ਦੇ ਪ੍ਰੋਗਰਾਮ ਦੇ ਵਿੱਚ ਸਾਡੇ ਦਰਸ਼ਕਾਂ ਦੇ ਨਾਲ ਜਾਣਕਾਰੀ ਸਾਂਝੀ ਕਰਨ ਦੇ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
Thank you.
ਇਸ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ, ਅਗਲੇ ਹਫਤੇ ਫਿਰ ਮਿਲਾਂਗੇ ਇਸ ਪ੍ਰੋਗਰਾਮ ਦੇ ਵਿੱਚ। ਤਦ ਤੱਕ ਦੇਖਦੇ ਰਹੋ ਤੁਸੀਂ ਸਾਡਾ ਚੈਨਲ Globalpunjabtv. ਧੰਨਵਾਦ।